Dhillon ਸਾਹਿਬ, ਇੱਕ ਹਰਿਆਣੇ ਨਾਲ ਆਪਣਾ ਰੌਲਾ ਪਿਆ ਹੀ ਰਹਿੰਦਾ ਐਸ ਵਾਈ ਐਲ ਨਹਿਰ ਨੂੰ ਲੈ ਕੇ। ਉਹ ਕਹਿੰਦੇ ਸਾਨੂੰ ਐਸ ਵਾਈ ਐਲ ਨਹਿਰ ਦਾ ਪਾਣੀ ਨਹੀਂ ਦਿੰਦੇ। ਹੁਣ ਜੋ ਨਿਕਲ ਕੇ ਇੱਕ ਰਿਪੋਰਟ ਸਾਹਮਣੇ ਆਈ ਵੀ ਆ, ਹਰਿਆਣਾ ਰਾਜਸਥਾਨ ਤੋਂ ਪਾਣੀ ਲੈ ਰਿਹਾ ਤੇ ਪੰਜਾਬ ਸਰਕਾਰ ਨੇ ਇਤਰਾਜ਼ ਜਤਾਇਆ ਤੇ ਉਹਨਾਂ ਨੂੰ ਇੱਕ ਨੋਟਿਸ ਭੇਜਿਆ ਰਾਜਸਥਾਨ ਨੂੰ ਜੀ।
ਇੱਥੇ ਕੁਝ ਸਿਆਸੀ ਪਾਰਟੀਆਂ ਨੇ ਪੰਜਾਬੀਆਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਇਆ ਹੈ ਕਿ ਜਿਹੜੀ ਇਹ ਸਤਲੁਜ ਜਮਨਾ ਸੰਪਰਕ ਨਹਿਰ ਹੈ, ਇਹਦੇ ਵਿੱਚ ਪਾਣੀ ਜਾਂਦਾ ਹੀ ਨਹੀਂ। ਆ ਸਰਾਲੇ ਦੇ ਕੋਲ ਜਿੱਥੇ ਮੋਰਚਾ ਲੱਗਿਆ ਸੀਗਾ ਕਪੂਰੀ ਪਿੰਡ ਦੇ ਵਿੱਚ, ਉੱਥੋਂ ਅੱਗੇ ਇਹ ਜਿਹੜੀ ਨਹਿਰ ਹੈ ਆਪਣੀ ਨਰਵਾਣਾ ਬ੍ਰਾਂਚ, ਇਹ ਹਰਿਆਣੇ 'ਚ ਦਾਖਲ ਹੋ ਜਾਂਦੀ ਹੈ। ਗੁਰਪ੍ਰੀਤ ਸਿੰਘ ਮਿਆਣੀ, ਉਹਨਾਂ ਨੇ ਇਹਦਾ ਪਰਦਾਫਾਸ਼ ਕੀਤਾ ਕਿ ਭਾਈ ਸਾਹਿਬ, ਤੁਹਾਡੀਆਂ ਅੱਖਾਂ 'ਚ ਧੂੜ ਪਾਤੀ ਹੈ ਇਹਨਾਂ ਨੇ ਤੇ ਐਸ ਵਾਈ ਐਲ ਤਾਂ ਚੱਲਦੀ ਹੈ, ਪਾਣੀ ਰੋਪੜ ਕੋਲੋਂ ਨਹੀਂ ਦਿੱਤਾ, ਪਰਲੇ ਪਾਸਿਓਂ ਦੇਤਾ। ਜਿਹੜੇ ਕਹਾਉਂਦੇ ਆਪਣੇ ਆਪ ਨੂੰ ਪੰਜਾਬ ਦੇ ਰਾਖੇ, ਤੇ ਧੋਖਾ ਪੰਜਾਬ ਨਾਲ, ਨਮਕ ਪੰਜਾਬ ਦਾ ਹਰਾਮ। ਇਸ ਮਾਮਲੇ ਨੂੰ ਜੇ ਪਹਿਲੀ ਵਾਰ ਕਿਸੇ ਨੇ ਚੱਕਿਆ ਦੋਨਾਂ ਰਾਜਾਂ ਦੀ Meeting ਦੇ ਵਿੱਚ, ਗਜੇਂਦਰ ਸ਼ੇਖਾਵਤ ਉਦੋਂ ਜਲ ਸਰੋਤ ਮੰਤਰੀ ਹੁੰਦੇ ਸੀ, ਤਾਂ ਉਹ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਚੁੱਕਿਆ। ਨੀਤੀਆਂ ਤੇ ਆਲੋਚਨਾ ਵੀ ਕਰਦੇ ਆ ਉਹਨਾਂ ਦੀ, ਪਰ ਆਹ ਮਾਮਲਾ ਜੇ ਚੱਕਿਆ ਪੰਜਾਬੀ ਸਪੂਤ ਹੋਣ ਦਾ ਅਸਲ ਕੰਮ ਕੀਤਾ ਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ, ਪਹਿਲਾਂ ਕਿਸੇ ਨੇ ਨਹੀਂ ਚੱਕਿਆ। ਸਾਰੇ ਪਾਣੀਆਂ ਦੇ ਰਾਖੇ ਬਣੇ ਫਿਰਦੇ ਆ। ਉਹ ਕਹਿੰਦੇ ਆ ਨਾ ਕਿ ਇੱਕ ਗਾਇਕ ਦਾ ਗੀਤ ਹੈ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ ਤੇ ਸਦਾ ਨਹੀਂ ਮਿੱਤਰੋ ਚੜ੍ਹਾਈਆਂ ਰਹਿੰਦੀਆਂ। ਤੇ ਜੇ ਪੰਜਾਬ ਦੇ ਪ੍ਰਤੀ ਮੁੱਖ ਮੋੜਿਆ ਤੇ ਅੱਜ ਕਿਸ ਹਾਲਾਤ ਚੋਂ ਲੰਘ ਰਹੇ ਨੇ ਸਾਰਿਆਂ ਨੂੰ ਪਤਾ ਹੈ।
ਸੋ ਦਿੱਲੀ ਦੇ ਵਿੱਚ ਮੈਟਰੋ ਸਟੇਸ਼ਨ ਦੇ ਉੱਤੇ ਢਿੱਲੋਂ ਸਾਹਿਬ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਜਾਣ ਤੋਂ ਰੋਕਿਆ ਗਿਆ। ਉਹਨੇ ਕਿਹਾ ਕਿ ਤੁਸੀਂ ਆਪਣੀ ਜਿਹੜੀ ਕਿਰਪਾਨ ਧਾਰਨ ਕੀਤੀ ਆ ਉਹ ਉਤਾਰੋ, ਫਿਰ ਤੁਸੀਂ ਅੰਦਰ ਜਾ ਸਕਦੇ ਹੋ। ਹਾਲਾਂਕਿ ਉਸ ਸਿੱਖ ਵੱਲੋਂ ਵਿਰੋਧ ਵੀ ਕੀਤਾ ਗਿਆ ਤੇ ਜਿਹਦੇ ਚੱਲਦੇ ਕਈ ਸਿੱਖ ਜਥੇਬੰਦੀਆਂ ਵੱਲੋਂ ਇਹਦੀ ਨਿਖੇਧੀ ਵੀ ਕੀਤੀ ਗਈ ਹੈ।
ਸਿੱਖਾਂ ਦਾ ਇੱਥੇ ਵਿਸ਼ੇਸ਼ ਰੁਤਬਾ ਹੈ। ਇਹ ਜਿਹੜਾ ਇੱਕ ਪਹਿਲਾਂ ਉਹ ਬੀਬੀ ਦਾ ਮਸਲਾ ਹੋਇਆ ਸੀ, ਉਹ ਤਾਂ ਬਹੁਤ ਵੱਡੇ ਹੰਕਾਰ ਦੇ ਘੋੜੇ ਤੇ ਚੜ੍ਹੀ ਵੀ ਸੀ। ਹੁਣ ਜਿਸ ਵੀ ਇਹ ਕਰਮਚਾਰੀ ਨੇ ਰੋਕਿਆ, ਕਿਹਦੇ ਕਹਿਣ ਤੇ ਰੋਕਿਆ? ਉਹਨਾਂ ਆਪਣਾ ਫੈਸਲਾ ਸੀ ਜਾਂ ਉਹਨੂੰ ਕਿਸੇ ਨੇ ਚਾਬੀ ਭਰੀ ਸੀ? ਆ ਜਿਹੜੇ ਦਿੱਲੀ 'ਚ ਬੈਠੇ ਨੇ ਇਹਨਾਂ ਦੀ ਕੁੱਛੜ 'ਚ ਕਹਿੰਦੇ ਆਪਣੇ ਆਪ ਨੂੰ ਬਹੁਤ ਵੱਡੇ ਸਿੱਖ ਨੇ, ਇਹ ਸਭ ਤੋਂ ਪਹਿਲਾਂ ਮਸਲਾ ਉਹਨਾਂ ਨੂੰ ਉਠਾਉਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik MeriviSuno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਇੱਕ ਹਰਿਆਣੇ ਨਾਲ ਆਪਣਾ ਰੌਲਾ ਪਿਆ ਹੀ ਰਹਿੰਦਾ ਐਸ ਵਾਈ ਐਲ ਨਹਿਰ ਨੂੰ ਲੈ ਕੇ। ਉਹ ਕਹਿੰਦੇ ਸਾਨੂੰ ਐਸ ਵਾਈ ਐਲ ਨਹਿਰ ਦਾ ਪਾਣੀ ਨਹੀਂ ਦਿੰਦੇ। ਹੁਣ ਜੋ ਨਿਕਲ ਕੇ ਇੱਕ ਰਿਪੋਰਟ ਸਾਹਮਣੇ ਆਈ ਵੀ ਆ, ਹਰਿਆਣਾ ਰਾਜਸਥਾਨ ਤੋਂ ਪਾਣੀ ਲੈ ਰਿਹਾ ਤੇ ਪੰਜਾਬ ਸਰਕਾਰ ਨੇ ਇਤਰਾਜ਼ ਜਤਾਇਆ ਤੇ ਉਹਨਾਂ ਨੂੰ ਇੱਕ ਨੋਟਿਸ ਭੇਜਿਆ ਰਾਜਸਥਾਨ ਨੂੰ ਜੀ।
ਇਹ ਮਾਮਲਾ ਬਹੁਤ ਲੰਬੇ ਸਮੇਂ ਤੋਂ ਚੱਲਦਾ ਹੈ। ਇੱਥੇ ਕੁਝ ਸਿਆਸੀ ਪਾਰਟੀਆਂ ਨੇ ਪੰਜਾਬੀਆਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਇਆ ਹੈ ਕਿ ਜਿਹੜੀ ਇਹ ਸਤਲੁਜ ਜਮਨਾ ਸੰਪਰਕ ਨਹਿਰ ਹੈ, ਇਹਦੇ ਵਿੱਚ ਪਾਣੀ ਜਾਂਦਾ ਹੀ ਨਹੀਂ। ਆ ਸਰਾਲੇ ਦੇ ਕੋਲ ਜਿੱਥੇ ਮੋਰਚਾ ਲੱਗਿਆ ਸੀਗਾ ਕਪੂਰੀ ਪਿੰਡ ਦੇ ਵਿੱਚ, ਉੱਥੋਂ ਅੱਗੇ ਇਹ ਜਿਹੜੀ ਨਹਿਰ ਹੈ ਆਪਣੀ ਨਰਵਾਣਾ ਬ੍ਰਾਂਚ, ਇਹ ਹਰਿਆਣੇ 'ਚ ਦਾਖਲ ਹੋ ਜਾਂਦੀ ਹੈ। ਔਰ ਐਸ ਵਾਈ ਐਲ ਵੀ ਨਾਲੋਂ ਨਾਲ ਜਾਂਦੀ ਹੈ, ਜਿਹੜੀ ਇਧਰ ਖਨੌਰੀ ਵਾਲੇ ਪਾਸੇ ਜਾਂਦੀ ਹੈ ਭਾਖੜਾ, ਸਰਹੰਦ ਦੇ ਕੋਲ ਇਹ ਦੋ ਹਿੱਸਿਆਂ 'ਚ ਹੋ ਜਾਂਦੀ ਹੈ। ਇੱਕ ਇਹ ਨਰਵਾਣਾ ਬ੍ਰਾਂਚ ਬਣ ਗਈ, ਦੂਜੀ ਸਿੱਧੀ ਚਲੀ ਗਈ। ਇਹ ਕਿਹਨੇ ਭਾਖੜਾ ਨਹਿਰ ਦੇ ਕੰਢੇ ਉੱਚੇ ਕੀਤੇ ਤੇ ਪਾਣੀ ਦੀ ਸਮਰੱਥਾ ਵਧਾਈ? ਫਿਰ ਨਰਵਾਣਾ ਬ੍ਰਾਂਚ ਦੇ ਵਿੱਚ ਇਹ ਸਰਾਲਾ ਵਰਗੇ ਪਿੰਡਾਂ ਤੋਂ ਟੱਪ ਕੇ ਜਦੋਂ ਇਹ ਹਰਿਆਣੇ 'ਚ ਜਾਂਦੀ ਹੈ ਤਾਂ ਸਾਡੇ ਬੜੇ ਪਰਮ ਮਿੱਤਰ ਨੇ ਗੁਰਪ੍ਰੀਤ ਸਿੰਘ ਜੀ, ਜਿਹੜੇ ਕਿ ਗੁਰਪ੍ਰੀਤ ਸਿੰਘ ਮਿਆਣੀ, ਉਹਨਾਂ ਨੇ ਇਹਦਾ ਪਰਦਾਫਾਸ਼ ਕੀਤਾ ਕਿ ਭਾਈ ਸਾਹਿਬ ਤੁਹਾਡੀਆਂ ਅੱਖਾਂ 'ਚ ਧੂੜ ਪਾਤੀ ਹੈ ਇਹਨਾਂ ਨੇ ਤੇ ਐਸ ਵਾਈ ਐਲ ਤਾਂ ਚੱਲਦੀ ਹੈ, ਪਾਣੀ ਰੋਪੜ ਕੋਲੋਂ ਨਹੀਂ ਦਿੱਤਾ, ਪਰਲੇ ਪਾਸਿਓਂ ਦੇਤਾ। ਕਿਸੇ ਵੀ ਸਿਆਸੀ ਪਾਰਟੀ ਨੇ ਇਸ ਮਾਮਲੇ ਨੂੰ ਚੱਕਿਆ, ਇੱਕ ਤਾਂ ਜ਼ਿੰਮੇਵਾਰ ਹੈ ਜਿਹੜੇ ਕਹਾਉਂਦੇ ਆਪਣੇ ਆਪ ਨੂੰ ਪੰਜਾਬ ਦੇ ਰਾਖੇ ਤੇ ਧੋਖਾ ਪੰਜਾਬ ਨਾਲ, ਨਮਕ ਪੰਜਾਬ ਦਾ ਹਰਾਮ। ਹੁਣ ਕਹਿੰਦੇ ਕਿ ਇਹ ਜਿਹੜਾ ਮਾਮਲਾ ਹੈਗਾ ਕਾਫੀ ਇਹ ਵੱਡਾ ਹੈ। ਪੰਜਾਬ ਦੇ ਜਲ ਸਰੋਤ ਵਿਭਾਗ ਨੇ ਰਾਜਸਥਾਨ ਸਰਕਾਰ ਨੂੰ ਪੱਤਰ ਲਿਖਿਆ ਕਿ ਪੰਦਰਾਂ ਦਿਨ ਵਿੱਚ ਛੱਡੇ ਜਾਣ ਵਾਲੇ ਪਾਣੀ ਨੂੰ ਮਾਪਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਪਾਣੀ ਤਾਂ ਜਾ ਰਿਹਾ ਹੈ। ਇਹਦੇ ਵਿੱਚ ਕਹਿੰਦੇ ਕੁਝ ਸਮਾਂ ਪਹਿਲਾਂ ਚੰਡੀਗੜ੍ਹ 'ਚ ਉੱਤਰੀ ਖੇਤਰ ਕੌਂਸਲ ਦੀ ਸਥਾਈ ਕਮੇਟੀ ਦੀ Meeting ਵਿੱਚ ਰਾਜਸਥਾਨ ਵਾਲੇ ਪਾਸੇ ਤੋਂ ਘੱਟ ਪਾਣੀ ਦਾ ਮੁੱਦਾ ਉਠਾਇਆ। ਰਾਜਸਥਾਨ ਨੇ ਕਿਹਾ ਕਿ ਹਰਿਆਣਾ ਭਾਖੜਾ ਮੇਨ ਲਾਈਨ ਤੋਂ ਸਹੀ ਪਾਣੀ ਨਹੀਂ ਛੱਡ ਰਿਹਾ ਜੋ ਰਾਜਸਥਾਨ ਨੂੰ ਜਾਣਾ ਚਾਹੀਦਾ ਹੈ। ਹਰਿਆਣਾ ਘੱਟ ਪਾਣੀ ਦੇਣ ਦਾ ਦਾਅਵਾ, ਉਹਨਾਂ ਨੇ ਫਿਰ ਇੱਕ ਪੱਤਰ ਹੁਣ ਰਾਜਸਥਾਨ ਨੂੰ ਲਿਖਤਾ ਹੈ। ਇਹ ਮਾਮਲੇ ਨੂੰ ਲੈ ਕੇ ਪਤਾ ਸਾਨੂੰ ਸਾਰਿਆਂ ਨੂੰ ਕਿ ਰਾਜਸਥਾਨ ਸਰਕਾਰ ਵੱਲੋਂ ਸੁਪਰੀਮ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਗਈ ਸੀ। ਸੋ ਸਾਡਾ ਜਿਹੜਾ ਅੰਨ ਪੰਜਾਬ ਦਾ ਖਾਂਦੇ ਆ ਤੇ ਮਟਕਾਉਂਦੇ ਆ ਜਾ ਕੇ ਦੂਜੇ ਪਾਸੇ। ਸੋ ਬੜਾ ਸੀਰੀਅਸ ਗੰਭੀਰਤਾ ਵਾਲਾ ਮਾਮਲਾ ਹੈ। ਪੰਜਾਬ ਦੇ ਪਾਣੀਆਂ ਨਾਲ ਸ਼ੁਰੂ ਤੋਂ ਹੀ ਬਰਬਾਦੀ ਹੋਈ ਹੈ। ਜਦੋਂ ਤੋਂ ਇਹ ਨਹਿਰਾਂ ਬਣੀਆਂ ਓਨਾ ਪਾਣੀ ਪੰਜਾਬ ਨੂੰ ਨਹੀਂ ਆ ਰਿਹਾ। ਪੰਜਾਬ ਰਿਪੇਰੀਅਨ ਸੂਬਾ ਹੈ। ਇਸੇ ਤਰ੍ਹਾਂ ਕਿਉਂਕਿ ਜਦੋਂ ਵੰਡ ਹੋਈ ਤਾਂ ਸੱਠ ਚਾਲੀ ਦੀ ਰੇਸ਼ੋ ਨਾਲ ਇਹ ਪਾਣੀ ਵੰਡਿਆ ਗਿਆ। ਉਦੋਂ ਵੀ ਧੋਖਾ ਹੋਇਆ ਕਿਉਂਕਿ ਜਦੋਂ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਤਾਂ ਜਿਹੜਾ ਪੰਜਾਬ ਦੇ ਵਿੱਚ ਦਰਿਆ ਆਇਆ ਉਹਦਾ ਪਾਣੀ ਤਾਂ ਵੰਡਤਾ ਤੇ ਜਿਹੜਾ ਜਮਨਾ ਨਹਿਰ ਹਰਿਆਣੇ ਦੇ ਵਿੱਚ ਆਉਂਦੀ ਹੈ ਉਹਦਾ ਪਾਣੀ ਨਹੀਂ ਵੰਡਿਆ। ਇਹ ਕਿੱਥੋਂ ਦਾ ਇਨਸਾਫ ਹੈ ਕਿ ਦੋ ਭਰਾਵਾਂ 'ਚ ਵੰਡ ਹੋਣ ਲੱਗੀ ਹੈ, ਵੱਡੇ ਤੋਂ ਸਾਰਾ ਕੁਝ ਖੋਹ ਲਓ, ਛੋਟੇ ਵਾਲਾ ਵਿੱਚ ਗਿਣੋ ਹੀ ਨਾ। ਇਸ ਮਾਮਲੇ ਨੂੰ ਜੇ ਪਹਿਲੀ ਵਾਰ ਕਿਸੇ ਨੇ ਚੱਕਿਆ ਦੋਨਾਂ ਰਾਜਾਂ ਦੀ Meeting ਦੇ ਵਿੱਚ, ਗਜੇਂਦਰ ਸ਼ੇਖਾਵਤ ਉਦੋਂ ਜਲ ਸਰੋਤ ਮੰਤਰੀ ਹੁੰਦੇ ਸੀ, ਤਾਂ ਉਹ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਚੁੱਕਿਆ। ਭਗਵੰਤ ਮਾਨ ਨੇ ਇਸ ਮਾਮਲੇ ਦੇ ਵਿੱਚ ਅਸੀਂ ਬਹੁਤ ਸਾਰੀਆਂ ਨੀਤੀਆਂ ਤੇ ਆਲੋਚਨਾ ਵੀ ਕਰਦੇ ਹਾਂ ਉਹਨਾਂ ਦੀ, ਪਰ ਆਹ ਮਾਮਲਾ ਜੇ ਚੱਕਿਆ ਪੰਜਾਬੀ ਸਪੂਤ ਹੋਣ ਦਾ ਅਸਲ ਕੰਮ ਕੀਤਾ ਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ, ਪਹਿਲਾਂ ਕਿਸੇ ਨੇ ਨਹੀਂ ਚੱਕਿਆ। ਸਾਰੇ ਪਾਣੀਆਂ ਦੇ ਰਾਖੇ ਬਣੇ ਫਿਰਦੇ ਆ ਤੇ ਜਿਹੜਾ ਐਸ ਵਾਈ ਐਲ ਦੇ ਵਿੱਚ ਹਰਿਆਣੇ ਨੂੰ ਵੱਧ ਪਾਣੀ ਦਿੱਤਾ, ਤੇ ਪਤਾ ਤੁਹਾਨੂੰ ਉਹ ਪਾਣੀਆਂ ਦੇ ਰਾਖੇ ਕਿੱਡੇ ਕੁ ਵੱਡੇ ਸੀ। ਪਾਣੀਆਂ ਦਾ ਮਸਲਾ ਜੀ, ਅਨੰਦਪੁਰ ਸਾਹਿਬ ਦਾ ਮਤਾ ਲੈ ਆਂਦਾ ਤੇ ਇੱਕ ਤਾਂ ਕੱਖ ਵੀ ਨਹੀਂ। ਤੇ ਅੱਜ ਹਾਲਾਤ ਕੀ ਹੈ? ਉਹ ਕਹਿੰਦੇ ਆ ਨਾ ਕਿ ਇੱਕ ਗਾਇਕ ਦਾ ਗੀਤ ਹੈ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ ਤੇ ਸਦਾ ਨਹੀਂ ਮਿੱਤਰੋ ਚੜ੍ਹਾਈਆਂ ਰਹਿੰਦੀਆਂ। ਤੇ ਜੇ ਪੰਜਾਬ ਦੇ ਪ੍ਰਤੀ ਮੁੱਖ ਮੋੜਿਆ ਤੇ ਅੱਜ ਕਿਸ ਹਾਲਾਤ ਚੋਂ ਲੰਘ ਰਹੇ ਨੇ ਸਾਰਿਆਂ ਨੂੰ ਪਤਾ ਹੈ। ਇਹ ਮਾਮਲਾ ਜਿਹੜਾ ਇਹਨਾਂ ਨੇ ਰਾਜਸਥਾਨ ਨਾਲ ਲਿਖ ਕੇ ਇਹਨੂੰ ਗੰਭੀਰਤਾ ਨਾਲ ਲਓ, ਇੰਨਾ ਸੌਖਾ ਕੰਮ ਨਾ ਕਰੋ।
ਜੀ। ਸੋ ਦਿੱਲੀ ਦੇ ਵਿੱਚ ਮੈਟਰੋ ਸਟੇਸ਼ਨ ਦੇ ਉੱਤੇ ਢਿੱਲੋਂ ਸਾਹਿਬ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਜਾਣ ਤੋਂ ਰੋਕਿਆ ਗਿਆ। ਉਹਨੇ ਕਿਹਾ ਕਿ ਤੁਸੀਂ ਆਪਣੀ ਜਿਹੜੀ ਕਿਰਪਾਨ ਧਾਰਨ ਕੀਤੀ ਆ ਉਹ ਉਤਾਰੋ, ਫਿਰ ਤੁਸੀਂ ਅੰਦਰ ਜਾ ਸਕਦੇ ਹੋ। ਹਾਲਾਂਕਿ ਉਸ ਸਿੱਖ ਵੱਲੋਂ ਵਿਰੋਧ ਵੀ ਕੀਤਾ ਗਿਆ ਹੈ ਤੇ ਜਿਹਦੇ ਚੱਲਦੇ ਕਈ ਸਿੱਖ ਜਥੇਬੰਦੀਆਂ ਵੱਲੋਂ ਇਹਦੀ ਨਿਖੇਧੀ ਵੀ ਕੀਤੀ ਗਈ ਹੈ ਜੀ।
ਬਿਲਕੁਲ ਜੀ, ਇਹ ਕਹਿਣ ਨੂੰ ਇਹ ਕਿ ਸਿੱਖਾਂ ਦਾ ਇੱਥੇ ਵਿਸ਼ੇਸ਼ ਰੁਤਬਾ ਹੈ। ਇਹ ਜਿਹੜਾ ਇੱਕ ਪਹਿਲਾਂ ਉਹ ਬੀਬੀ ਦਾ ਮਸਲਾ ਹੋਇਆ ਸੀ, ਉਹ ਤਾਂ ਬਹੁਤ ਵੱਡੇ ਹੰਕਾਰ ਦੇ ਘੋੜੇ ਤੇ ਚੜ੍ਹੀ ਵੀ ਸੀ। ਹੁਣ ਜਿਸ ਵੀ ਇਹ ਕਰਮਚਾਰੀ ਨੇ ਰੋਕਿਆ, ਕਿਹਦੇ ਕਹਿਣ ਤੇ ਰੋਕਿਆ? ਉਹਨਾਂ ਆਪਣਾ ਫੈਸਲਾ ਸੀ ਜਾਂ ਉਹਨੂੰ ਕਿਸੇ ਨੇ ਚਾਬੀ ਭਰੀ ਸੀ? ਮੈਟਰੋ ਸਟੇਸ਼ਨ ਦਾ ਨਾਂ ਹੈਗਾ ਝਿਲਮਿਲ। ਉੱਥੇ ਜਿਹੜੇ ਵੀ ਆ, ਉੱਥੇ ਕਈ ਤਰ੍ਹਾਂ ਦੀਆਂ ਸੁਰੱਖਿਆਵਾਂ ਹੁੰਦੀਆਂ ਨੇ। ਕਦੇ ਬੀ ਐਸ ਐਫ ਦੇ ਹਵਾਲੇ ਕਰ ਦਿੰਦੇ ਆ, ਕਦੇ ਸੈਂਟਰਲ ਇੰਡਸਟਰੀਅਲ ਜਿਹੜੀ ਫੋਰਸ ਹੈ ਉਹਦੇ ਹਵਾਲੇ ਕਰ ਦਿੰਦੇ ਆ, ਤੇ ਕਦੇ ਕਿਸੇ ਹੋਰ ਦੇ ਹਵਾਲੇ ਕਰ ਦਿੰਦੇ ਆ। ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਆ ਜਿਹੜੇ ਦਿੱਲੀ 'ਚ ਬੈਠੇ ਨੇ, ਇਹਨਾਂ ਦੀ ਕੁੱਛੜ 'ਚ ਕਹਿੰਦੇ ਆਪਣੇ ਆਪ ਨੂੰ ਬਹੁਤ ਵੱਡੇ ਸਿੱਖ ਨੇ, ਇਹ ਸਭ ਤੋਂ ਪਹਿਲਾਂ ਮਸਲਾ ਉਹਨਾਂ ਨੂੰ ਉਠਾਉਣਾ ਚਾਹੀਦਾ ਹੈ। ਉਠਾਇਆ ਕੀ ਨਹੀਂ ਹੈ? ਸਭ ਤੋਂ ਪਹਿਲਾਂ ਇਹ ਇਹ ਮਸਲਾ ਜਿਨ੍ਹਾਂ ਜਿਨ੍ਹਾਂ ਨੇ ਉਠਾਇਆ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਸ਼ਾਮਲ ਨੇ। ਭਾਰਤੀ ਜਨਤਾ ਪਾਰਟੀ ਦੇ ਮੀਤ ਪ੍ਰਧਾਨ ਨੇ ਡਾਕਟਰ ਸੁਭਾਸ਼ ਸ਼ਰਮਾ, ਉਹਨਾਂ ਨੇ ਵੀ ਇਹਦੀ ਨਿਖੇਧੀ ਕੀਤੀ ਹੈ ਕਿ ਆਹ ਮੇਰਾ ਖਿਆਲ ਸਾਡੇ ਗ੍ਰਹਿ ਮੰਤਰੀ ਸਾਹਿਬ ਨੂੰ, ਜਿਨ੍ਹਾਂ ਦੇ ਅਧੀਨ ਇਹ ਫੋਰਸਾਂ ਆਉਂਦੀਆਂ ਨੇ, ਉਹਨਾਂ ਨੂੰ ਇਹਦਾ ਸੁਓ ਮੋਟਸ ਨੋਟਿਸ ਲੈ ਕੇ ਪੂਰਾ ਇਹਦੀ ਪੜਤਾਲ ਕਰਾਉਣੀ ਚਾਹੀਦੀ ਹੈ ਕਿ ਇਹ ਉਹਦਾ ਆਪਦਾ ਫੈਸਲਾ ਸੀ। ਜੇ ਆਪਦਾ ਫੈਸਲਾ ਸੀ ਤਾਂ ਉਹਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਸਾਡਾ ਭਾਈਚਾਰਕ ਏਕਾ ਇਹਦੇ ਮਾਮਲੇ ਦੇ ਵਿੱਚ ਉਹ 'ਚ ਆਂਚ ਨਾ ਆਵੇ, ਉਹ ਇਕੱਠੇ ਰਹੀਏ। ਇਹ ਮੈਟਰੋ ਅੱਜ ਚੱਲੀ ਹੈ ਜਾਂ ਇਹ ਅੰਮ੍ਰਿਤਧਾਰੀ ਸਿੰਘ ਪਹਿਲੀ ਵਾਰ ਚੜ੍ਹਿਆ? ਰੋਜ਼ ਹੀ ਚੜ੍ਹਦੇ ਆ। ਤੇ ਸਾਰਿਆਂ ਨੂੰ ਪਤਾ ਕਿ ਸ੍ਰੀ ਸਾਹਿਬ ਸਾਡਾ ਅਨਿੱਖੜਵਾਂ ਭਾਗ ਹੈ ਸਿੱਖ ਦਾ, ਕਕਾਰ ਹੈ ਇਹ।
ਸੋ ਇਹਦੇ ਵਿੱਚ ਮੇਰਾ ਖਿਆਲ ਹੈ ਕਿ ਪੜਤਾਲ ਕਰਕੇ ਇਹਦਾ ਸਹੀ ਹੱਲ ਕੱਢਣ ਦੀ ਜ਼ਰੂਰਤ ਹੈ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਅਕਾਲੀ ਸੁਧਾਰ ਲਹਿਰ ਵਾਲਿਆਂ ਦੀ, ਜਿਨ੍ਹਾਂ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਇੱਕ Meeting ਕੀਤੀ ਗਈ ਸੀ ਤੇ ਤੁਹਾਨੂੰ ਪਤਾ ਹੀ ਹੈ ਜਥੇਦਾਰ ਸਾਹਿਬ ਵੱਲੋਂ ਕਿਹਾ ਗਿਆ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿਹੜੇ ਵੀ ਕੈਬਨਿਟ ਮੰਤਰੀ ਸੀ ਉਹ ਵੀ ਆਣਗੇ, ਪੇਸ਼ ਹੋਣਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ, ਤੇ ਅੱਜ ਉਹਨਾਂ ਵੱਲੋਂ ਜਿਹੜੇ ਲੀਡਰ ਨੇ ਸੁਧਾਰ ਲਹਿਰ ਦੇ ਉਹਨਾਂ ਵੱਲੋਂ ਅਸਤੀਫੇ ਦੇ ਦਿੱਤੇ ਗਏ ਨੇ ਜੀ।
ਦੇਖੋ ਜਥੇਦਾਰ ਸਾਹਿਬ, ਲੱਗਦਾ ਕਿ ਇਸ ਵਾਰ ਕੋਈ ਜ਼ਰੂਰ ਅਜਿਹਾ ਫੈਸਲਾ ਕਰਨਗੇ ਜੋ ਸਰਬ ਪ੍ਰਵਾਨਿਤ ਹੋਵੇ। ਲੋਕਾਂ ਦੀਆਂ ਨਜ਼ਰਾਂ ਬਹੁਤ ਟਿਕੀਆਂ ਹੋਈਆਂ ਨੇ, ਕਿਉਂਕਿ ਜਥੇਦਾਰ ਸਾਹਿਬ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜਨਗੇ, ਇਹ ਜਿਨ੍ਹਾਂ ਦੀਆਂ ਸੂਚੀਆਂ ਜਾਰੀ ਹੋਈਆਂ ਨੇ ਸਾਰੇ ਥੱਲੇ ਪੱਲੇ ਪਾ ਕੇ ਖੜਨਗੇ। ਦੇਖਣ ਵਾਸਤੇ ਦੇਸ਼ ਵਿਦੇਸ਼ ਤੋਂ ਸੰਗਤ ਆ ਰਹੀ ਹੈ ਕਿ ਜਥੇਦਾਰ ਸਾਹਿਬ ਇਸ ਵੇਲੇ ਸਾਰਾ ਕੁਝ ਜਥੇਦਾਰ ਸਾਹਿਬਾਨ ਦੇ ਹੱਥ 'ਚ ਹੈ। ਉਹਨਾਂ ਨੇ ਫੈਸਲਾ ਸਰਬ ਪ੍ਰਵਾਨਿਤ ਕਰਨਾ ਹੈ। ਤੇ ਜਿਵੇਂ ਕਹਿੰਦੇ ਆ ਨਾ ਕਿ ਜੇ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਿਮਾਣਾ ਹੋ ਕੇ ਜਾਂਦਾ ਦੇਗ ਮਿਲਦੀ ਹੈ, ਜੇ ਟੱਕਰ ਲੈਂਦਾ ਤਾਂ ਤੇਗ ਮਿਲਦੀ ਹੈ। ਜਥੇਦਾਰ ਸਾਹਿਬ ਨੇ ਇੱਥੇ ਫੈਸਲਾ ਕਰਨਾ, ਲੇਕਿਨ ਇਹ ਸੁਧਾਰ ਲਹਿਰ ਇਹਨਾਂ ਦੇ ਕਨਵੀਨਰ ਨੇ ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਦੇ ਆਗੂਆਂ ਨੇ ਜਿਨ੍ਹਾਂ ਦੇ ਨਾਂ ਉੱਠਦੇ ਆ ਉਹਨਾਂ ਸਾਰਿਆਂ ਨੇ ਆਪਣੇ ਅਸਤੀਫੇ ਜਿਹੜੇ ਹੈ ਉਹ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਦੇ ਦਿੱਤੇ ਹੈ। ਅੱਜ ਸਵੀਕਾਰ ਵੀ ਕਰ ਲਿਆ ਗਿਆ। ਉਸ ਤੋਂ ਬਾਅਦ ਅਕਾਲੀ ਦਲ ਵੱਖਰੀ ਬਹਿਸ ਛਿੜ ਗਈ ਹੈ। ਅਸਤੀਫਾ ਦੇਣ ਵਾਲੇ ਆਗੂਆਂ ਨੇ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਗਾਏ ਗੀਤ ਤੇ ਵੀ ਸਵਾਲ ਚੁੱਕੇ ਨੇ। ਨਵਾਂ ਨਵਾਂ ਇਹ ਕੰਮ ਕਰ ਰਿਹਾ। ਇਹਨਾਂ ਦਾ ਜਿਹੜਾ ਸਰਪ੍ਰਸਤੀ ਵਾਲਾ ਚੈਨਲ ਹੈ ਉਹਦੇ ਉੱਤੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਸਵਾਲ ਚੱਕੇ ਜਾ ਰਹੇ ਨੇ, ਜਿਹੜੇ ਕਿ ਮਰਿਆਦਾ ਮੁਤਾਬਕ ਨਹੀਂ ਠੀਕ
ਜੀ।
ਚੰਡੀਗੜ੍ਹ 'ਚ ਜਿਹੜੀ Meeting ਹੋਈ ਉਹਦੇ ਵਿੱਚ ਢੀਂਡਸਾ ਸਾਹਿਬ, ਵਡਾਲਾ ਸਾਹਿਬ, ਪ੍ਰੋਫੈਸਰ ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰਖੜਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਸਰਵਣ ਸਿੰਘ ਫਿਲੌਰ, ਇਹ ਸਾਰੇ ਹਾਜ਼ਰ ਸਨ। ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਭਰੋਸਾ ਦਿਵਾਇਆ, ਉਹਨਾਂ ਨੂੰ ਧਾਰਮਿਕ, ਰਾਜਨੀਤਿਕ ਜਾਂ ਕਿਸੇ ਤਰ੍ਹਾਂ ਦੀ ਵੀ ਸੇਵਾ ਲਈ ਬੁਲਾਇਆ ਜਾਂਦਾ ਹੈ, ਉਹ ਨਿਮਾਣੇ ਸਿੱਖ ਬਣ ਕੇ ਉੱਥੇ ਪੇਸ਼ ਹੋਣਗੇ।
ਹੁਣ ਇਹਨਾਂ ਨੇ ਪੰਗਾ ਖੜਾ ਕਰਤਾ ਦੂਜਿਆਂ ਵਾਸਤੇ। ਹਾਲਾਂਕਿ ਇੱਕ ਪੱਤਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਹਿ ਚੁੱਕਿਆ ਹੈ ਕਿ ਮੈਂ ਤਾਂ ਅਸਤੀਫਾ ਦੇਤਾ ਜੀ। ਜੇ ਅਸਤੀਫਾ ਦੇਤਾ ਤੇ ਤੁਹਾਡਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਉਹਨੇ ਮੰਨਿਆ ਜਾਂ ਨਹੀਂ ਮੰਨਿਆ, ਫਿਰ ਤਾਂ ਕਾਰਜਕਾਰੀ ਰਹਿੰਦਾ ਹੀ ਨਹੀਂ। ਜੇ ਪ੍ਰਧਾਨ ਹੀ ਪਾਸੇ ਹੋ ਗਿਆ, ਆਮ ਤੌਰ ਤੇ ਸੀਨੀਅਰ ਮੀਤ ਪ੍ਰਧਾਨ ਜਿਹੜਾ ਵੀ ਹੈ ਉਹਨਾਂ ਦੀ ਥਾਂ ਲੈ ਲੈਂਦਾ ਹੁੰਦਾ ਕਾਨੂੰਨਨ ਤੌਰ ਤੇ। ਸੋ ਇਹ ਮਾਮਲਾ ਬਹੁਤ ਵੱਡਾ ਹੈ, ਇਹਨੂੰ ਕਿਵੇਂ ਨਜਿੱਠਿਆ ਜਾਂਦਾ ਹੈ ਇਹ ਜਥੇਦਾਰ ਸਾਹਿਬ ਦੇ ਪਾਲੇ 'ਚ ਗੇਂਦ ਹੈ। ਜਿਵੇਂ ਹੁਣ ਤੱਕ ਦੇ ਜਥੇਦਾਰ ਸਾਹਿਬ ਦੇ ਫੈਸਲੇ ਆ ਰਹੇ ਨੇ, ਉਮੀਦ ਰੱਖਣੀ ਚਾਹੀਦੀ ਹੈ ਕਿ ਜਥੇਦਾਰ ਸਾਹਿਬ ਇਤਿਹਾਸਕ ਫੈਸਲਾ ਹੀ ਕਰਨਗੇ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਪਹਿਲਾਂ ਕੁਝ ਫੈਸਲੇ ਇਹੋ ਜਿਹੇ ਹੋ ਗਏ ਸੀ ਉਸ ਵੇਲੇ ਦੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਅੱਜ ਤੱਕ ਸੰਗਤਾਂ ਦੇ ਵਿੱਚ ਪ੍ਰਵਾਨਤਾ ਨਹੀਂ ਮਿਲੀ। ਉਲਟਾ ਪਰਕਰਮਾ ਦੇ ਵਿੱਚ ਪਹਿਲੀ ਵਾਰ ਉਹਦੇ ਪੁਤਲੇ ਬਣਾ ਕੇ ਘੜੀਸੇ ਗਏ ਤੇ ਬਾਹਰ ਲਿਜਾ ਕੇ ਉਹ ਤੇ ਚੱਪਲਾਂ ਮਾਰ ਕੇ ਉਹਨਾਂ ਨੂੰ ਉਹਦਾ ਅੱਗ ਲਾ ਕੇ ਸਾੜੇ ਗਏ। ਜਥੇਦਾਰ ਸਾਹਿਬ, ਆਮ ਪੂਰੇ ਵਿਸ਼ਵ ਦੀ ਸੰਗਤ ਨੂੰ ਇਸ ਚੀਜ਼ ਦਾ ਹੈ ਕਿ ਜਥੇਦਾਰ ਸਾਹਿਬ ਜਿਹੜਾ ਵੀ ਫੈਸਲਾ ਸੁਣਾਉਣਗੇ ਉਹ ਵਾਕਿਆ ਹੀ ਇਤਿਹਾਸਕ ਹੋਵੇਗਾ। ਅਸੀਂ ਇਹੋ ਹੀ ਆਸ ਰੱਖ ਸਕਦੇ ਹਾਂ, ਅਸੀਂ ਨੈਗੇਟਿਵ ਗੱਲ ਸੋਚਦੇ ਹੀ ਨਹੀਂ ਕਿ ਜੇ ਨਾ ਹੋਇਆ।
ਜੀ। ਸੋ ਦੂਜੇ ਪਾਸੇ ਭਾਜਪਾ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ Meeting ਕੀਤੀ ਗਈ ਹੈ, ਜਿਹਦੇ ਚੱਲਦੇ ਉਹਨਾਂ ਨੇ ਕਿਹਾ ਕਿ ਏਅਰਪੋਰਟ ਦੇ ਉੱਤੇ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਲੱਗਿਆ, ਹਾਲੇ ਤੱਕ ਉਹ ਉਹਦੇ ਉੱਤੋਂ ਜਿਹੜਾ ਕੱਪੜਾ ਢਿੱਲੋਂ ਸਾਹਿਬ ਨਹੀਂ ਚੱਕਿਆ ਗਿਆ, ਤੇ ਉਹਨਾਂ ਨੇ ਅਲਟੀਮੇਟਮ ਦਿੱਤਾ ਜੇਕਰ ਸਰਕਾਰ ਨਹੀਂ ਕਰਦੀ ਤਾਂ ਅਸੀਂ ਫਿਰ ਕਰਾਂਗੇ ਜੀ।
ਬੜਾ ਅਜੀਬ ਕਿਸਮ ਦਾ ਕੰਮ ਹੈ। ਜਿਹੜੀ ਇਹ ਅਥਾਰਟੀ ਹੈ ਸ਼ਹਿਰੀ ਹਵਾਬਾਜ਼ੀ ਦੀ, ਉਹਦੇ ਮੰਤਰੀ ਤਾਂ ਹਰਦੀਪ ਪੁਰੀ ਨੇ, ਇੱਕ ਦੂਜੇ ਮੰਤਰੀ ਨੇ। ਜੇ ਤਾਂ ਇਹ ਚੱਕਣਾ ਪੰਜਾਬ ਸਰਕਾਰ ਦੇ ਜੁੰਮੇ ਹੈ ਤੇ ਪੰਜਾਬ ਸਰਕਾਰ ਨੇ ਤਾਂ ਗੁਣੀ ਭਗਤ ਸਿੰਘ ਦੇ ਗਾਇਆ ਦਸਤਾਰਾਂ ਵੀ ਉਹੀ ਜਿਹੀਆਂ ਸਜਾ ਲਈਆਂ, ਉਹਨਾਂ ਨੇ ਕਿਉਂ ਨਹੀਂ ਕੀਤਾ? ਉਹ ਸਪਸ਼ਟੀਕਰਨ ਦੇਣ। ਤੇ ਜੇ ਹਵਾਬਾਜ਼ੀ ਸ਼ਹਿਰੀ ਹਵਾਬਾਜ਼ੀ ਅਥਾਰਟੀ ਨੇ ਕਰਨਾ ਹੈ ਤੇ ਹਰਦੀਪ ਪੁਰੀ ਮੰਤਰੀ ਨੇ, ਫਿਰ ਉਹਨਾਂ ਤੋਂ ਪੁੱਛਿਆ ਜਾਵੇ ਵੀ ਭਾਈ ਕਿਉਂ ਨਹੀਂ ਕੀਤਾ ਤੁਸੀਂ, ਕੀ ਤੁਹਾਡੀ ਮਜਬੂਰੀ ਹੈ? ਸੋ ਇਹ ਗੱਲ ਬਹੁਤ ਵੱਡੀ ਹੈ।
ਤੇ ਮੇਰਾ ਖਿਆਲ ਹੈ ਕਿ ਇਹ ਕਰ ਲੈਣੀ ਚਾਹੀਦੀ ਹੈ। ਕਿਹਦੀ ਕੁਤਾਹੀ ਹੈ, ਕਿਉਂ ਨਹੀਂ ਕੀਤਾ ਗਿਆ, ਇਹਦੀ ਬਕਾਇਦਾ ਪੜਤਾਲ ਕਰਾਈ ਜਾਵੇ। ਤੇ ਇੰਨੇ ਚਿਰ ਤੋਂ ਹੁਣ ਸਵਾਲ ਤਾਂ ਇੱਥੇ ਇਹ ਵੀ ਆਉਂਦਾ ਕਿ ਪੰਜਾਬ ਭਵਨ ਦਿੱਲੀ ਦੇ ਵਿੱਚ ਇੱਕ ਸਾਬਤ ਸੂਰਤ ਸਿੱਖ ਜਾਂ ਕਹਿ ਸਕਦੇ ਆ ਕਿ ਨਿਹੰਗ ਸਿੰਘ ਹੋਣਗੇ, ਉਹਨਾਂ ਦਾ ਬੁੱਤ ਲੱਗਿਆ ਹੋਇਆ ਸੀ। ਅੱਜ ਕੱਲ੍ਹ ਉਹ ਬੁੱਤ ਵੀ ਨਜ਼ਰ ਨਹੀਂ ਆਉਂਦਾ ਉੱਥੇ। ਉਹ ਕਿਹਨੇ ਉੱਥੋਂ ਪਰੇ ਕਰਤਾ ਜਾਂ ਕੋਈ ਮੁਰੰਮਤ ਹੋ ਰਹੀ ਹੈ, ਇਹਦੇ ਬਾਰੇ ਵੀ ਸਪਸ਼ਟੀਕਰਨ ਪੰਜਾਬ ਦੀ ਸਰਕਾਰ ਨੂੰ ਦੇਣਾ ਚਾਹੀਦਾ, ਕਿਉਂਕਿ ਮਲਕੀਅਤ ਪੰਜਾਬ ਦੀ ਸਰਕਾਰ ਦੀ ਹੈ ਪੰਜਾਬ ਭਵਨ ਦਿੱਲੀ ਦੇ ਉੱਤੇ। ਇਹ ਵੀ ਸਵਾਲਾਂ ਦੇ ਘੇਰੇ 'ਚ ਹੈ। ਸੋ ਇਹ ਪੜਤਾਲ ਦਾ ਵਿਸ਼ਾ ਵਿਸ਼ੇ ਨੇ, ਇਹਦੇ ਬਾਰੇ ਜਿਹੜਾ ਵੀ ਜ਼ਿੰਮੇਵਾਰ ਹੈ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ। ਸੋ ਢਿੱਲੋਂ ਸਾਹਿਬ, ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਨੂੰ ਲੈ ਕੇ ਲਗਾਤਾਰ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਬੁੱਢੇ ਨਾਲੇ ਦਾ ਪਾਣੀ ਉਹ ਸਾਫ਼ ਰਵੇ ਤੇ ਉਹਦਾ ਬਚਾਅ ਕੀਤਾ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਕਾਲੇ ਪਾਣੀ ਦਾ ਜਿਹੜਾ ਮੋਰਚਾ, ਉਹਦੇ ਵੱਲੋਂ ਹੁਣ ਤਿੰਨ ਦਸੰਬਰ ਵਾਲੇ ਦਿਨ ਪੱਕਾ ਮੋਰਚਾ ਲਗਾਇਆ ਜਾਵੇਗਾ, ਜਿਹੜਾ ਫੈਕਟਰੀਆਂ ਦੇ ਵਿੱਚੋਂ ਗੰਦਾ ਪਾਣੀ ਆਉਂਦਾ ਉਹਨੂੰ ਰੋਕਿਆ ਜਾਵੇਗਾ ਜੀ।
ਇਹ ਟੀਮ ਕਾਲੇ ਪਾਣੀ ਮੋਰਚਾ ਹੈ, ਤਾਜਪੁਰ ਰੋਡ ਹੈ। ਜਦੋਂ ਆਪਾਂ ਸਮਰਾਲਾ ਚੌਂਕ ਤੋਂ ਬਾਈਪਾਸ ਤੋਂ ਬਾਅਦ ਜਾਂਦੇ ਹਾਂ, ਰਸਤੇ ਦੇ ਵਿੱਚ ਇੱਕ ਸੱਜੇ ਪਾਸੇ ਨੂੰ ਇੱਕ ਸੜਕ ਮੁੜਦੀ ਹੈ ਜਿੱਧਰ ਜੇਲ੍ਹ ਹੈ, ਉਹਨੂੰ ਤਾਜਪੁਰ ਰੋਡ ਕਹਿੰਦੇ ਨੇ। ਉੱਥੋਂ ਇਹ ਸਾਰਾ ਪਾਣੀ ਪੈਂਦਾ ਹੈ। ਇਹ ਸਮਾਜ ਸੇਵੀ ਜਥੇਬੰਦੀਆਂ ਨੇ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ, ਇੱਥੇ ਕੈਂਸਰ ਦਾ ਮੁੱਦਾ ਚੱਕੀ ਜਾਂਦੇ ਆ, ਜਿਹੜੀ ਕੈਂਸਰ ਦੀ ਜੜ ਹੈ। ਸਰਕਾਰਾਂ ਆਈਆਂ, ਤੁਰਦੀਆਂ ਬਣੀਆਂ। ਇਹਦੇ ਉੱਤੇ ਵਿਧਾਨ ਸਭਾ ਦੇ ਵਿੱਚ ਵੀ ਇੱਕ ਕਮੇਟੀ ਬਣੀ ਹੋਈ ਹੈ, ਉਹਦੇ ਵਿੱਚ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇ ਮੈਂਬਰ ਵੀ ਨੇ ਤੇ ਜਿਹੜੀ ਇਹ ਕਮੇਟੀ ਬਣੀ ਹੈ, ਇਹਨਾਂ ਨੇ ਬਹੁਤ ਸਾਰੇ ਸਮਾਜ ਸੇਵੀ ਉਹਨਾਂ ਜਥੇਬੰਦੀਆਂ ਨੂੰ ਨਾਲ ਲਿਆ ਤੇ ਤੇ ਉਹ ਜਿਹੜਾ ਮੋਰਚਾ ਤਿੰਨ ਤਰੀਕ ਨੂੰ, ਉਹ ਕਹਿੰਦੇ ਜਿਹੜਾ ਸੀਵਰੇਜ ਦਾ ਪਾਣੀ ਬੁੱਢੇ ਨਾਲੇ 'ਚ ਪੈਂਦਾ ਉਹ ਅਸੀਂ ਜਾ ਕੇ ਉੱਥੋਂ ਬੰਦ ਕਰ ਦੇਣਾ। ਜੇ ਕਿਸੇ ਨੇ ਕੋਈ ਪੰਗਾ ਲਿਆ, ਰੋਕਣ ਦਾ ਯਤਨ ਕੀਤਾ, ਉੱਥੇ ਮੋਰਚਾ ਵੀ ਲੱਗ ਜਾਣਾ, ਉਹਦੀ ਜ਼ਿੰਮੇਵਾਰੀ ਫਿਰ ਸਰਕਾਰ ਦੀ ਹੋਵੇਗੀ। ਤੇ ਇਹ ਮੈਂ ਸਮਝਦਾ ਸਾਰਿਆਂ ਨੂੰ ਪਤਾ ਹੈ ਕਿ ਇਹ ਪਾਣੀ ਅੱਗੇ ਰਾਜਸਥਾਨ ਤੱਕ ਜਾਂਦਾ ਹੈ, ਸਤਲੁਜ ਦੇ ਵਿੱਚ ਦੀ ਹੋ ਕੇ। ਮੈਨੂੰ ਇਹਨਾਂ ਦਾ ਆਪਣਾ ਸਤਿੰਦਰ ਸਰਤਾਜ ਹੋਰਾਂ ਦਾ ਇੱਕ ਗੀਤ ਯਾਦ ਆਉਂਦਾ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਕਾਲਾ ਹੋ ਗਿਆ।
ਕਾਫੀ ਇਹ ਗੀਤ ਸੀ ਜਿਹੜਾ ਉਹ ਸਿੱਖਿਆ ਦਾ ਇੱਕ ਗੀਤ ਸੀ, ਪਰ ਸਰਕਾਰਾਂ ਦੀਆਂ ਚਮੜੀਆਂ ਇੰਨੀਆਂ ਮੋਟੀਆਂ ਨੇ, ਉਹਨਾਂ ਤੇ ਅਸਰ ਹੀ ਨਹੀਂ ਹੁੰਦਾ। ਔਰ ਜਿੰਨੇ ਸਿਆਸੀ ਅੱਜ ਦੂਜੀਆਂ ਸਮਾਜ ਸੇਵੀ ਅੱਧੀਆਂ ਤਾਂ ਉਹ ਨੇ ਜਿਨ੍ਹਾਂ ਨੇ ਸਭ ਫੋਟੋਆਂ ਲਵਾ ਕੇ ਅਵਾਰਡ ਲੈਣੇ ਆ, ਜਿਹੜੇ ਅਸਲ ਕੰਮ ਕਰਦੇ ਆ। ਇੱਥੇ ਬਹੁਤ ਸਾਰੇ ਆਉਣਗੇ, ਅਸੀਂ ਜੀ ਬੱਚਿਆਂ ਦੀ ਫੀਸ ਭਰਤੀ, ਪਤਾ ਨਹੀਂ ਕਿੰਨੀਆਂ ਕੁ ਜਥੇਬੰਦੀਆਂ ਨੇ, ਕੋਈ ਦੋ ਚਾਰ ਨਹੀਂ ਹੈਗੀਆਂ, ਸੈਂਕੜਿਆਂ 'ਚ ਨੇ। ਦੂਜਾ ਆਉਂਦਾ ਜੀ ਅਸੀਂ ਤਾਂ ਲੋਕਾਂ ਦੀ ਸਿਹਤ ਦਾ ਬੜਾ ਖਿਆਲ ਰੱਖਦੇ ਹਾਂ। ਤੀਜਾ ਆਉਂਦਾ ਅਸੀਂ ਤਾਂ ਨਸ਼ਿਆਂ ਦੇ ਖਿਲਾਫ। ਇਹ ਜੇ ਦਸ ਪਰਸੈਂਟ ਵੀ ਕੰਮ ਕਰ ਦੇਣ ਤਾਂ ਬਹੁਤ ਵੱਡੀ ਗਨਾਮਤ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਉਸ ਬੱਚੇ ਦੀ ਤਸਵੀਰ ਆਈ, ਜਦੋਂ ਉਹਨੂੰ ਅਧਿਆਪਕ ਨੇ ਪੁੱਛਿਆ ਵੀ ਤੇਰਾ ਧਿਆਨ ਕਿਉਂ ਨਹੀਂ, ਤੂੰ ਕਿਉਂ ਨਹੀਂ ਕਰ ਰਿਹਾ? ਕਹਿੰਦਾ ਜੀ ਦੋ ਦਿਨ ਹੋ ਗਏ ਰੋਟੀ ਨਹੀਂ ਖਾਧੀ। ਮਾਂ ਪਿਓ ਇਹ ਸਮਝਦੇ ਆ ਕਿ ਜਿਹੜੀ ਆ ਮਿਡ ਡੇ ਮੀਲ ਮਿਲਦੀ ਹੈ, ਚੱਲ ਹੋਰ ਕੁਝ ਨਹੀਂ, ਇਹ ਦੁਪਹਿਰ ਦੀ ਰੋਟੀ ਤਾਂ ਆਪਦੀ ਢਿੱਡ ਭਰ ਕੇ ਖਾਇਆ ਆਏਗਾ।
ਜੀ।
ਜਿਹੜੇ ਆਂਵਲਾ ਸਾਹਿਬ ਵਿਧਾਇਕ ਨੇ, ਉਹਨਾਂ ਨੇ ਆਪਣੇ ਬਿਜਲੀ ਕਾਰਖਾਨੇ ਦੇ ਵਿੱਚ ਉਸ ਪਰਿਵਾਰ ਨੂੰ ਨੌਕਰੀ ਵੀ ਦੇਤੀ ਹੈ, ਇਕਵੰਜਾ ਹਜ਼ਾਰ ਰੁਪਈਆ ਉਸ ਪਰਿਵਾਰ ਦੀ ਸਹਾਇਤਾ ਕੀਤੀ ਹੈ। ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਪੰਜਾਬ ਦੀਆਂ ਬਾਹਰਲੀਆਂ, ਉਹ ਵੀ ਉਹਦੇ ਇੱਕ ਹੋਰ ਖਬਰ ਅੱਜ ਨਾਭੇ ਵੱਲੋਂ ਨਸ਼ਰ ਹੋਈ ਆ, ਉਹ ਵੀ ਇਸੇ ਤਰ੍ਹਾਂ ਦੀ ਹੈ। ਦੋਸਤੋ, ਆ ਤੁਸੀਂ ਹੋਰ ਰੱਜਿਆਂ ਨੂੰ ਬਹੁਤ ਰਜਾਉਣ ਲੱਗੇ ਰਹਿੰਦੇ ਹੋ। ਆ ਹੁਣ ਜੋੜ ਮੇਲ ਆਉਣਾ ਤੇ ਜੇ ਚੰਗਾ ਹੋਵੇ ਉੱਥੇ ਪੁਸਤਕਾਂ ਦਾ, ਸਾਹਿਬਜ਼ਾਦਿਆਂ ਦੀ ਪੁਸਤਕਾਂ ਦਾ ਲੰਗਰ ਰੱਖੋ, ਪਤਾ ਲੱਗੇ ਅਸੀਂ ਕਿਉਂ ਪਿੱਛੇ ਹਾਂ, ਕਿਉਂਕਿ ਅਸੀਂ ਅੱਖਰ ਗਿਆਨ ਨੂੰ ਤਰਜੀਹ ਨਹੀਂ ਦਿੱਤੀ। ਲਾਓ, ਤੁਹਾਡੀ ਸ਼ਰਧਾ ਹੈ, ਤੁਹਾਡੀ ਸ਼ਰਧਾ ਦਾ ਕੋਈ ਮੁਕਾਬਲਾ ਨਹੀਂ। ਜੇ ਸ਼ਰਧਾ ਪੂਰੇ ਵਿਸ਼ਵ 'ਚ ਦੇਖਣੀ ਹੈ ਤਾਂ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਇਹ ਗੁਰਪੁਰਬਾਂ ਦੇ ਉੱਤੇ ਜੋ ਸ਼ਰਧਾ ਆਉਂਦੀ ਹੈ, ਪਰ ਇਹਦੇ ਵਿੱਚ ਜੇ ਥੋੜ੍ਹੀ ਜਿਹੀ ਤਬਦੀਲੀ ਕਰਕੇ ਬਹੁ ਭਾਸ਼ਾਈ ਗਿਆਨ ਦੀਆਂ ਕਿਤਾਬਾਂ ਵੰਡਦੇ ਹੋ ਤਾਂ ਇਹਦੇ ਨਾਲ ਉੱਥੇ ਇਹ ਵੀ ਲਾਓ ਕਿ ਸਾਡਾ ਬੱਚਾ ਪੈਸਿਆਂ ਦੀ ਤੋਟ ਕਾਰਨ ਪੜ੍ਹ ਨਹੀਂ ਸਕਦਾ, ਉਹਦੇ ਕੋਲ ਬੂਟ ਨਹੀਂ, ਉਹਦੇ ਕੋਲ ਕੱਪੜੇ ਨਹੀਂ, ਉਹਦੀ ਪੜਤਾਲੀਆ ਕਮੇਟੀ ਕਰਕੇ ਪੜਤਾਲ ਕਰੋ, ਜੇ ਕੇਸ ਜੈਨੂਅਨ ਹੈ ਤੇ ਕੁਛ ਦਸਵੰਧ। ਜੇ ਹਰੇਕ ਪਿੰਡ ਜਿਹੜੇ ਜਿਹੜੇ ਪੰਜ ਪੰਜ ਦਸ ਦਸ ਲੱਖ ਰੁਪਈਆ ਇਹ ਲੰਗਰਾਂ ਤੇ ਲਾ ਦਿੰਦੇ ਨੇਗੇ, ਇਹਦੇ ਨਾਲ ਨਾਲ ਐਡੀਸ਼ਨ ਕਰ ਲਓ, ਇਹ ਵੀ ਕਰੋ, ਕੋਈ ਮਾੜਾ ਨਹੀਂ ਕਿ ਆਹ ਜਿਹੜੇ ਬੱਚਿਆਂ ਬਾਰੇ ਜੇ ਮੰਨ ਲਓ ਤੁਹਾਡੇ ਕੋਲ ਇੱਕ ਸਾਲ ਦੇ ਵਿੱਚ ਸੌ ਆ ਗਿਆ, ਸੰਗਤ ਜਿੱਥੇ ਖੜ੍ਹ ਜਾਂਦੀ ਹੈ ਉੱਥੇ ਕੋਈ ਸਮੱਸਿਆ ਨਹੀਂ ਆਉਂਦੀ। ਹੋ ਸਕਦਾ ਤੁਹਾਡਾ ਇਹ ਉਹ ਬੱਚੇ ਦੀ ਗਿਆਨ ਦੇ ਕੇ ਉਹਦੀ ਵਿੱਦਿਆ ਗਿਆਨ ਵਿੱਚ ਵਾਧਾ ਕਰਦੇ ਤੇ ਉਹ ਬੱਚਾ ਕਿਸੇ ਵੱਡੇ ਅਹੁਦੇ ਤੇ ਪਹੁੰਚ ਜੇ ਤੇ ਫਿਰ ਉਹਨੂੰ ਯਾਦ ਆਊਗਾ, ਫਲਾਨੀ ਸੰਸਥਾ ਨੇ ਮੇਰੀ ਫੀਸ ਦਿੱਤੀ ਸੀ, ਮੇਰੇ ਕੱਪੜੇ ਦਿੱਤੇ ਸੀ, ਜਿਹਦੇ ਸਦਕਾ ਅੱਜ ਮੈਂ, ਮੈਨੂੰ ਯਾਦ ਆ ਜਦੋਂ ਵਿਦਿਆਰਥੀਆਂ ਦਾ ਇੱਕ ਮੋਰਚਾ ਦਿੱਲੀ ਦੇ ਵਿੱਚ ਲੱਗਿਆ ਸੀ, ਉਹ ਸਵੇਰੇ ਸ਼ਾਮ ਪ੍ਰਸ਼ਾਦਾ ਛਕਣ ਗੁਰਦੁਆਰਾ ਜਿਹੜੇ ਬੰਗਲਾ ਸਾਹਿਬ ਜਾਇਆ ਕਰਦੇ ਸੀ, ਤੇ ਜਿੱਦਣ ਉਹਨਾਂ ਦਾ ਮਸਲਾ ਹੱਲ ਹੋ ਗਿਆ, ਐਲਾਨ ਕਰਕੇ ਗਏ ਕਿ ਪਹਿਲੀ ਤਨਖਾਹ ਸਾਰੀ ਦੀ ਸਾਰੀ ਗੁਰਦੁਆਰਾ ਬੰਗਲਾ ਸਾਹਿਬ ਦੇ ਲੰਗਰ ਦੇ ਵਿੱਚ ਪਾ ਕੇ ਜਾਵਾਂਗੇ। ਇਹਦੇ ਨਾਲ ਮੇਰਾ ਖਿਆਲ ਹੈ ਕਿ ਜੇ ਇਸ ਤਰ੍ਹਾਂ ਦੇ ਵੀ ਕੰਮ ਆਪਾਂ ਨਾਲ ਸ਼ੁਰੂ ਕਰ ਲਈਏ ਤਾਂ ਆ ਜਿਹੜੇ ਭਟਕੇ ਫਿਰਦੇ ਆ ਨੌਜਵਾਨ, ਇਹਨਾਂ ਨੂੰ ਵੀ ਰਾਹ ਤੇ ਲਿਆ ਸਕਦੇ ਆ।
ਜੀ। ਸੋ ਢਿੱਲੋਂ ਸਾਹਿਬ, ਨਵਜੋਤ ਸਿੰਘ ਸਿੱਧੂ ਵੱਲੋਂ ਜਿੱਥੇ ਪਿੱਛੇ ਜਿਹੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਵੀ ਕੈਂਸਰ ਨੂੰ ਹਰਾਇਆ ਮੇਰੀ ਧਰਮ ਪਤਨੀ ਨੇ, ਤੇ ਉਹਨਾਂ ਨੇ ਕੁਝ ਘਰੇਲੂ ਨੁਸਖੇ ਦੱਸੇ ਸੀ ਵੀ ਇਹਨਾਂ ਚੀਜ਼ਾਂ ਰਸੋਈ ਦੇ ਵਿੱਚੋਂ ਬਾਹਰ ਕੱਢ ਦਿਓ ਤੇ ਇਹਨਾਂ ਦਾ ਪ੍ਰਯੋਗ ਕਰੋ, ਪਰ ਹੁਣ ਛੱਤੀਸਗੜ੍ਹ ਦੀ ਸਿਵਲ ਸੁਸਾਇਟੀ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ।
ਚਲੋ ਨੋਟਿਸ ਜਾਰੀ ਕੀਤਾ ਜੀ, ਇਹਦੇ ਉੱਤੇ ਨਾ ਰਲਵਾਂ ਮਿਲਵਾਂ ਪ੍ਰਤੀਕਰਮ ਹੈ ਸੁਪਰੀਮ ਕੋਰਟ ਦੇ ਇੱਕ ਵਕੀਲ ਸਾਹਿਬ ਨੇ ਇਹਦੇ ਹੱਕ 'ਚ ਆਏ ਨੇ।
ਜੀ।
ਸਾਡਾ ਜਿਹੜਾ ਆਯੁਰਵੈਦ ਹੈ, ਉਹਦੇ ਸੀਨੀਅਰ ਅਧਿਕਾਰੀ ਇਹ ਗੱਲ ਕਹਿੰਦੇ ਆ ਕਿ ਸਾਨੂੰ ਇਹ ਸਾਰਾ ਕੁਝ ਪਹਿਲਾਂ ਪਤਾ ਤੇ ਜਿਹੜੀਆਂ ਉਹ ਖੋਜ ਇੱਥੇ ਤੇ ਕੀਤੀ ਜਾ ਰਹੀ ਹੈ।
ਜੀ।
ਸੋ ਇਹ ਤਾਂ ਆਪਾਂ ਨਹੀਂ ਬਹੁਤਾ ਇਹਦਾ ਕੁਝ ਕਰ ਸਕਦੇ, ਆਯੁਰਵੈਦਿਕ ਮਾਹਿਰ, ਪਰ ਜਿਹੜੀਆਂ ਕੁਝ ਚੀਜ਼ਾਂ ਸਾਡੇ ਘਰੇਲੂ ਪਈਆਂ ਨੇ, ਸੋਸ਼ਲ ਮੀਡੀਆ ਤੇ ਕਿੰਨਾ ਪ੍ਰਚਾਰ ਆ ਰਿਹਾ ਹੈ ਕਿ ਜੇ ਤੁਸੀਂ ਹਲਦੀ ਐਸ ਮਾਤਰਾ ਚ ਲੈਂਦੇ ਹੋ ਉਹਦਾ ਆਹ ਫਾਇਦਾ ਹੈ, ਜੇ ਤੁਸੀਂ ਇਸਬਗੋਲ ਲੈਂਦੇ ਹੋ ਉਹਦਾ ਆਹ ਫਾਇਦਾ ਹੈ, ਜੇ ਬੜੀ ਇਲਾਇਚੀ, ਛੋਟੀ ਇਲਾਇਚੀ, ਤਮਾਮ ਚੀਜ਼ਾਂ ਜਿਹੜੀਆਂ ਨੇ ਉਹਨਾਂ ਦਾ ਸੇਵਨ ਕਰਦੇ ਹੋ ਤੁਸੀਂ ਤੰਦਰੁਸਤ ਰਹਿੰਦੇ ਹੋ। ਇਹ ਮਾਮਲਾ ਤਾਂ ਜਿਹੜੇ ਆਯੁਰਵੈਦਿਕ ਵਿਧੀ ਹੈ ਉਹਨਾਂ ਦਾ, ਪਰ ਜਿਹੜੀ ਸੁਸਾਇਟੀ ਨੇ ਸਾਢੇ ਅੱਠ ਸੌ ਕਰੋੜ ਦਾ ਇਹਨਾਂ ਨੂੰ ਨੋਟਿਸ ਦੇਤਾ, ਉਹ ਤਾਂ ਹੁਣ ਨਵਜੋਤ ਸਿੰਘ ਸਿੱਧੂ ਜਾਣੇ, ਉਹ ਸੁਸਾਇਟੀ ਜਾਣੇ, ਜਾਂ ਅਜੇ ਨੋਟਿਸ ਹੈ ਕਿ ਮਾਫੀ ਮੰਗ ਲਓ, ਪਤਾ ਨਹੀਂ ਉਹਦੇ ਵਿੱਚ ਅੱਗੇ ਅਦਾਲਤੀ ਮਾਮਲਾ ਹੈ, ਅਦਾਲਤ ਕਿਹੜੇ ਸਿੱਟੇ ਤੇ ਪਹੁੰਚਦੀ ਹੈ ਇਹ ਤਾਂ ਸਮਾਂ ਦੱਸੇਗਾ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।